ਹਾਲਾਤ ਬਹੁਤ ਜ਼ਿਆਦਾ ਮਾੜਿਆ ਅਸੀਂ ਹੁਣੇ ਜਿਵੇਂ ਜਿਵੇਂ ਲੰਘ ਕੇ ਆ ਰਹੇ ਸੀਗੇ ਮਤਲਬ ਇੱਕ ਤਾਂ ਫੋਨਾਂ 'ਚ ਵਾ ਵੀਡੀਓ ਵੇਖਦੇ ਆਂ ਪਰ ਇੱਥੇ ਐਕਚੁਅਲ ਆ ਕੇ ਜਦੋਂ ਵੇਖਦੇ ਆ ਨਾ ਸੋ ਇਹ ਦਰਦ ਵੇਖਿਆ ਨਹੀਂ ਜਾਂਦਾ ਜਿਸ ਗੱਲੋਂ ਤਾਂ ਪੰਜਾਬ ਆਪਣਾ ਜਾਣਿਆ ਜਾਂਦਾ ਸੋ ਜਦੋਂ ਕੋਈ ਮਾੜਾ ਵਕਤ ਜਿੰਨੇ ਵਾਰ ਵੀ ਜਦੋਂ ਵੀ ਆਇਆ ਸੋ ਸਾਰੇ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸੋ ਇਹੀ ਪੰਜਾਬ ਦੀ ਇੱਕ ਪਛਾਣ ਆ ਸੋ ਚਲੋ ਬਾਕੀ ਵਾਇਗਰੂ ਸਭ ਦਾ ਭਲਾ ਕਰੂਗਾ ਜਲਦੀ ਸਭ ਠੀਕ ਹੋਣਾ ਜੇ ਹਾਂ ਜੀ ਹਾਲਾਤ ਬਹੁਤ ਜ਼ਿਆਦਾ ਮਾੜਿਆ ਅਸੀਂ ਹੁਣੇ ਜਿਵੇਂ ਜਿਵੇਂ ਲੰਘ ਕੇ ਆ ਰਹੇ ਸੀਗੇ ਮਤਲਬ ਇੱਕ ਤਾਂ ਫੋਨਾਂ ਚੋਂ ਵੀਡੀਓ ਵੇਖਦੇ ਆਂ ਬੱਟ ਇਥੇ ਐਕਚੁਅਲ ਆ ਕੇ ਜਦੋਂ ਉਹ ਵੇਖਦੇ ਆ ਨਾ ਸੋ ਇਹ ਦਰਦ ਵੇਖਿਆ ਨਹੀਂ ਜਾਂਦਾ ਅਸੀਂ ਚਲੋ ਇਨਸਾਨ ਆ ਅਸੀਂ ਤਾਂ ਫੇਰ ਵੀ ਕੋਈ ਆਪਣੇ ਲੋਕਾਂ ਨੂੰ ਛੱਪਣ ਲਈ ਜਗ੍ਹਾ ਬਣਾ ਲੈਣੇ ਆ ਤੇ ਜਦੋਂ ਆਪਣਾ ਮਾਲ ਡੰਗਰ ਸਾਰਾ ਰੋਡ ਤੇ ਖੜਿਆ ਹੋ ਕੇ ਉਹ ਬੇਜਵਾਨ ਨੇ ਉਹ ਕਿਸੇ ਨੂੰ ਬੋਲ ਕੇ ਵੀ ਦੱਸ ਸਕਦੇ ਸੋ ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਸੋ ਪ੍ਰਮਾਤਮਾ ਮਿਹਰ ਕਰੇ ਜਲਦੀ ਇਹ ਹਾਲਾਤ ਠੀਕ ਹੋਣ ਕਿਉਂਕਿ ਸਾਰਾ ਕੁਛ ਸਾਡੇ ਦੰਗਰ ਪਸ਼ੂਆਂ ਨਾਲ ਸਾਡੀ ਖੇਤੀ ਧੰਧਾਂ ਨਾਲ ਹੀ ਸਾਰਾ ਕੁਛ ਜੁੜਿਆ ਹੋਇਆ ਸਾਰੇ ਕੰਮ ਉਸ ਤੋਂ ਬਾਅਦ ਹੀ ਚੱਲਦੇ ਜੇ ਸਾਡੀ ਖੇਤੀ ਚੌਂਦੀ ਆ ਸੋ ਵਾਇਗਰੂ ਜਲਦੀ ਮੇਅਰ ਕਰਨ ਵਾਸਤੇ ਇਹੀ ਅਰਦਾਸ ਸਮਾਂ ਜਰਨਾ ਚਾਹੀਦੀ ਸਮਾਸੇ ਵੀ 57 ਲੋਕਾਂ ਦੇ ਹੋਂਦ ਦੀ ਸੇਵਾ ਕੀਤੀ ਜਾ ਰਹੀ ਹੈ ਇਸ ਘੜੀ ਵਿੱਚ ਹਾਂਜੀ ਇਸ ਗੱਲ ਨੂੰ ਤਾਂ ਪੰਜਾਬ ਆਪਣਾ ਜਾਣਿਆ ਜਾਂਦਾ ਸੋ ਜਦੋਂ ਕੋਈ ਮਾੜਾ ਵਕਤ ਜਿੰਨੇ ਵਾਰ ਵੀ ਜਦੋਂ ਵੀ ਆਇਆ ਸੋ ਸਾਰੇ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸੋ ਇਹੀ ਪੰਜਾਬ ਦੀ ਇੱਕ ਪਛਾਣ ਆ ਸੋ ਚਲੋ ਬਾਕੀ ਵਾਇਗਰੂ ਸਭ ਦਾ ਪਤਾ ਕਰੂਗਾ ਜਲਦੀ ਸਭ ਠੀਕ ਹੋਣਾ ਜੀ ਤੁਹਾਡੇ ਵੱਲੋਂ ਅੱਜ ਇਸ ਤਰ੍ਹਾਂ ਦੀ ਜਿਹੜੀ ਸੇਵਾ ਕੀਤੀ ਗਈ। ਹਾਂਜੀ ਅਸੀਂ ਜਦੋਂ ਜੋ ਪਰਮਾਤਮਾ ਨੇ ਹੁਕਮ ਲਾਇਆ ਜੀ ਤੇ ਅਭਾ ਜਿਵੇਂ ਖਾਣ ਪੀਣ ਵਾਲੀਆਂ ਚੀਜ਼ਾਂ ਲੈ ਕੇ ਆਏ ਜੀ ਆਪਣੇ ਵੱਲੋਂ ਬਾਕੀ ਜੋ ਵੀ ਇੱਥੇ ਸੰਗਤ ਦਾ ਅਸੀਂ ਅਜੇ ਪਹਿਲੇ ਦਿਨ ਹੀ ਆਏ ਆ ਸਾਨੂੰ ਇਹ ਵੀ ਇੱਥੇ ਆ ਕੇ ਤੁਹਾਨੂੰ ਥੋੜਾ ਪਤਾ ਲੱਗੇ ਵੀ ਕੀ ਕੀ ਚੀਜ਼ ਚਾਹੀਦੀ ਹੈ ਜੋ ਜੋ ਸਾਡੀ ਸੇਵਾ ਲਾਉਣ ਦਾ ਸੀ ਮਤਲਬ ਹਾਜ਼ਰ ਹੋਵਾਂਗੇ ਨਾ ਚਾਹਨਾ ਜੀ। ਥੈਂਕ ਯੂ। ਗੁਰਜੀ ਦਾ ਖਾਲਸਾ ਵਾਹਿਗੁਰੂ ਦੀ ਖਫਤੇ ਸਾਡੇ ਦਰਮਿਆਨ ਅੱਜ ਪੰਜਾਬ ਦੇ ਉੱਗੇ ਗਾਇਕ ਅਰਨੈਤ ਪੁੰਤ ਨੇ ਔਰ ਉਹਨਾਂ ਦੀ ਟੀਮ ਸਾਡੇ ਦਰਮਿਆਨ ਪੂਰੀ ਤਗੜੀ ਇੱਕ ਟੀਮ ਪੁੰਚੀ ਆ ਔਰ ਜੋ ਇਸ ਤ੍ਰਾਸਦੀ ਦੇ ਵਿੱਚ ਜੋ ਹਾਲਾਤ ਬਣੇ ਨੇ ਉਹਦਾ ਜਾਇਜ਼ਾ ਲੈਣ ਵਾਸਤੇ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਹੜਪੀੜਤਾਂ ਦੀ ਸਹਾਇਤਾ ਵਾਸਤੇ ਬਹੁਤ ਸਾਰੀਆਂ ਰਸਦਾਂ ਤੇ ਬਹੁਤ ਸਾਰੇ ਵਿਚਾਰ ਤੇ ਬਹੁਤ ਬਹੁਤ ਕੁਝ ਲੈ ਕੇ ਆਏ ਨੇ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਤੇ ਇਦਾਂ ਹੀ ਸੇਵਾ ਕਰਦੇ ਰਹਿਣ ਜਿੱਥੇ-ਜਿੱਥੇ ਕੋਈ ਪ੍ਰੋਬਲਮ ਆਂਦੀ ਹੈ ਉੱਤੇ-ਉੱਤੇ ਹਾਜ਼ਰ ਹੋਣ ਔਰ ਪ੍ਰਮਾਤਮਾ ਇਹਨਾਂ ਨੂੰ ਬਲਵਕਸ਼ੇ ਉਹ ਰਨਨ ਤਰੱਕੀ ਵਕਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੇ ਵੱਡੇ ਵੀਰ ਬਾਈ ਆਰਨੇਸ਼ ਦਾ ਆਪਣੇ ਹਲਕਾ ਪਲਾਟ ਜਿਲ੍ਹਾ ਕਪੂਰਥਲਾ ਵਿੱਚ ਆਉਣ ਤੇ ਧੰਨਵਾਦ ਕਰਦਾ ਤੇ ਮੈਂ ਬਾਈ ਕਿਕੀ ਢਿੱਲੋ ਕਿਕੀ ਪੱਡਾ ਲਖਣ ਕੇ ਪੱਡੇ ਤੋਂ ਬਾਈ ਦਾ ਧੰਨਵਾਦ ਕਰਦਾ ਜਿਹੜਾ ਵਿਸ਼ੇਸ਼ ਤੌਰ ਤੇ ਇੱਥੇ ਸਾਡੇ ਹਾਲਾਤ ਦਿਖਾਈ ਨੇ ਬਯੂਡਾ ਦੇ 27 28 ਕਿਲੋਮੀਟਰ ਬੰਨਤੇ ਬਾਈ ਪੂਰਾ ਤੁਸੀਂ ਆਪ ਦੇਖਿਆ ਕਿ ਡੰਗਰਾਂ ਦਾ ਜੋ ਹਾਲਾਤ ਇੰਨੇ ਦਿਨਾਂ ਦੀ ਲਗਾਤਾਰ بارش ਹੋ ਰਹੀ ਹੈ ਤੇ ਮੈਂ ਬਾਈ ਕਿੱਕੀ ਪੱਡੇ ਦਾ ਧੰਨਵਾਦ ਕਰਦਾ ਜੋ ਬਾਈ ਨੇ ਸਾਡੇ ਮੌਜੂਦਾ ਹਾਲਾਤਾਂ ਨਾਲ ਜਾਣੂ ਕਰਾਇਆ ਤੇ ਬਾਈ ਵੀ ਦਰਦ ਰੱਖਦਾ ਕਿਸਾਨੀ ਨਾਲ ਵੀ ਦਰਦ ਰੱਖਦਾ ਹੈ ਜ਼ਿਮੀਂਦਾਰੀ ਨਾਲ ਵੀ ਦਰਦ ਰੱਖਦਾ ਬਾਈ ਦੀ ਸ਼ੁਰੂ ਤੋਂ ਦੇਖਿਆ ਕਿ ਬਾਈ ਇੱਕ ਜਮੀਨ ਹੀ ਲੈਵਲ ਤੋਂ ਉੱਠਿਆ ਬੰਦਾ ਤੇ ਮੈਂ ਬਾਈ ਦੇ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਤੇ ਆਪਣੇ ਸੱਜਣੇ ਸਾਰੇ ਬਾਈ ਆਏ ਨੇ ਮੈਂ ਸਾਰਿਆਂ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਉਸ ਵਾਹਿਗੁਰੂ ਅਗੇ ਅਰਦਾਸ ਕਰਦਾ ਕਿ ਬਾਈ ਬਾਈ ਹੁਰੀ ਚੜਦੀ ਕਲਾ ਚ ਗੁਰੂ ਨਾਨਕ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਅਗੇ ਅਰਦਾਸ ਕਰਦਾ ਕਿ ਇਹਨਾਂ ਇਹਨੀਆਂ ਵੀਰਿਆ ਨੂੰ ਚੜਦੀ ਕਲਾ ਰੱਖਣ ਕਿਉਂਕਿ ਇਹ ਸਾਡੇ ਔਖੀ ਘੜੀ ਦੇ ਵਿੱਚ ਸਾਡੀ ਬਾਹ ਫੜਨ ਆਏ ਨੇ ਕਿਉਂਕਿ ਜੋ ਕੋਈ ਆਪਣਾ ਭੈਣ ਭਰਾ ਹੁੰਦਾ ਆਪਣਾ ਦਰਦ ਲੈ ਕੇ ਸਾਡਾ ਦਰਦ ਸੁਣਨਾ ਹੁੰਦਾ ਤੇ ਮੈਂ ਬਾਈ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਤੇ ਬਾਈ ਦੇ ਨਾਲ ਜਿੰਨੇ ਵੱਡੇ ਬਾਈ ਛੋਟੇ ਬਾਈ ਇਹ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ